ਜਲੰਧਰ ਦੀ ਸਾਰੀ ਪ੍ਰੈਸ ਦਾ, ਪ੍ਰਿੰਟਿੰਗ, ਇਲੈਕਟ੍ਰੋਨਿਕ ਤੇ ਸੋਸ਼ਲ ਮੀਡੀਆ, ਜਿੰਨੇ ਵੀ ਜਲੰਧਰ ਦੀ ਪ੍ਰੈਸ ਸਾਡੇ ਛੋਟੇ ਸੱਦੇ ਤੇ ਆਈ ਹੈ, ਮੈਂ ਸਵਾਗਤ ਕਰਦਾ। ਕੋਈ ਵੀ ਗੱਲ ਕਹਿਣ ਤੋਂ ਪਹਿਲਾਂ, ਪ੍ਰੈਸ ਕਲੱਬ ਦੇ ਵਿੱਚ ਪਿਛਲੇ ਦਿਨੀਂ ਜੋ ਰਾਘਵ ਚੱਡਾ ਜੀ ਦੀ ਇੱਕ ਪੀਸੀ ਸੀ, ਉਹਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਕਿ ਕੁਝ ਪ੍ਰੈਸ ਦੇ, ਮੀਡੀਆ ਦੇ ਮੇਰੇ ਮਿੱਤਰਾਂ ਨੂੰ, ਦੋਸਤਾਂ ਨੂੰ ਧੱਕਾ ਮੁੱਕੀ ਹੋਈ। ਮੈਂ ਖੁਦ ਵੀਡੀਓ ਦੇਖੀ, ਮੈਂ ਕਿਹਾ ਵੀ ਇਦਾਂ ਨਹੀਂ ਹੋਣਾ ਚਾਹੀਦਾ। ਉਹ ਤੇ ਕੱਲਾ ਦੁੱਖ ਨਹੀਂ ਮੈਂ ਪ੍ਰਗਟ ਕਰਦਾ, ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਮਾਫੀ ਮੰਗਦਾ ਇਸ ਗੱਲ ਦੀ ਕਿ ਤੁਸੀਂ ਉਸ ਦਿਨ
ਪੱਤਰਕਾਰ ਏਕਤਾ ਜਿੰਦਾਬਾਦ! ਪੱਤਰਕਾਰ ਏਕਤਾ ਜਿੰਦਾਬਾਦ!
ਤੁਸੀਂ ਉਹ ਲੋਕ ਹੋ ਜਿਹੜੇ ਆਪਣੀ ਜ਼ਿੰਦਗੀ ਨੂੰ ਰਿਸਕ 'ਚ ਪਾ ਕੇ ਕਈ ਵਾਰੀ ਵੱਡੀਆਂ ਵੱਡੀਆਂ ਲੜਾਈਆਂ 'ਚ, ਭਾਵੇਂ ਕਾਰਗਿਲ, ਭਾਵੇਂ ਅਫਗਾਨਿਸਤਾਨ 'ਚ ਦੇਖੇ ਨੇ ਪੱਤਰਕਾਰ ਕਿ ਉਹ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਵੀ ਰਿਪੋਰਟਿੰਗ ਕਰਦੇ ਆ। ਦੁਨੀਆ ਨੂੰ ਦਿਖਾਉਣਾ ਤੁਸੀਂ ਉਹੀ ਹੈ ਜੋ ਤੁਹਾਡੇ ਕੈਮਰੇ ਕੈਦ ਕਰਨਗੇ। ਸੋ ਮੈਂ ਖੁਦ ਐਡੀਟੋਰੀਅਲ ਲਿਖਦਾ ਰਿਹਾ। ਮੈਂ ਖੁਦ, ਮੇਰੀ ਇੱਛਾ ਕਾਲਜ ਪੜ੍ਹਦੇ ਦੀ, ਮੈਂ ਕਾਲਜ ਦੇ ਵਿੱਚ ਜਿਹੜਾ ਛਪਦਾ ਹੁੰਦਾ ਹੈ ਕਾਲਜ ਦਾ ਮੈਗਜ਼ੀਨ, ਮੈਂ ਉਹਦਾ ਐਡੀਟਰ ਹੁੰਦਾ ਸੀ। ਸੋ ਬਤੌਰ ਪੱਤਰਕਾਰ ਮੈਂ ਤੁਹਾਡੇ ਦਰਦ ਨੂੰ ਜਾਣ ਸਕਦਾ ਹਾਂ। ਤੁਹਾਡੇ ਮੁਰਦਾਬਾਦ ਦੇ ਨਾਅਰੇ ਵੀ ਸਾਡੇ ਸਿਰ ਮੱਥੇ ਨੇ। ਜਦੋਂ ਵੀ ਕੋਈ ਇਹੋ ਜਿਹੀ ਘਟਨਾ ਹੋਵੇ, ਭਾਵੇਂ ਪਬਲਿਕਲੀ ਹੋਵੇ, ਭਾਵੇਂ ਕਿਤੇ ਪਰਸਨਲੀ ਹੋ ਜੇ, ਤੁਸੀਂ ਮੇਰੇ ਨਾਲ ਗੱਲ ਕਰਿਆ ਕਰੋ, ਮੈਨੂੰ ਦੱਸ ਦਿਓ, ਮੈਂ ਕਰੂੰਗਾ ਇਹ ਹੱਲ, ਕਿਉਂਕਿ ਮੈਂ ਚੌਥਾ ਖੰਭਾ ਮੰਨਦਾ ਪੱਤਰਕਾਰੀ ਨੂੰ। ਇਸ ਵਕਤ ਤੁਹਾਡੇ ਜਿਹੜੇ ਚੈਨਲਸ ਨੇ ਜਾਂ ਜਿਹੜੇ ਤੁਹਾਡੇ ਮੰਚ ਨੇ, ਉਹ ਵੇਟ ਕਰ ਰਹੇ ਨੇ ਕੌਣ ਪਹਿਲਾਂ ਭੇਜੂਗਾ ਰਿਪੋਰਟਿੰਗ। ਸੋ ਇਸ ਕਰਕੇ ਕਈ ਵਾਰੀ ਕਾਹਲੀ ਵੀ ਹੋ ਜਾਂਦੀ ਹੈ, ਜਲਦੀ, ਹੈ ਨਾ। ਇੱਕ ਮੁੰਡਾ ਮੈਨੂੰ ਬਾਹਰ ਹੀ ਪੁੱਛ ਰਿਹਾ ਸੀ, ਮੈਂ ਕਿਹਾ ਵੀ ਨਹੀਂ, ਕੋਈ ਨਹੀਂ, ਆ ਜਾਓ ਅੱਗੇ। ਔਰ ਜਦੋਂ ਵੀ ਕਦੇ, ਮੇਰਾ ਇਹ ਅਸੂਲ ਹੈ, ਪ੍ਰੈਸ ਪੀਸੀ ਹੋਊਗੀ, ਕਿਸੇ ਖਾਸ ਜਾਂ ਕੋਈ ਮਿੱਤਰ ਦੋਸਤ ਦੇ ਪੱਤਰਕਾਰ ਜਾਂ ਅਖਬਾਰ ਨੂੰ ਵਨ ਟੂ ਵਨ ਨਹੀਂ ਹੋਊਗਾ। ਜੇ ਹੋਊਗਾ ਤਾਂ ਸਾਰਿਆਂ ਨਾਲ ਹੋਊਗਾ, ਨਹੀਂ ਤਾਂ ਕਿਸੇ ਨਾਲ ਨਹੀਂ ਹੋਊਗਾ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਬਾਅਦ ਦੇ ਵਿੱਚ ਤੁਹਾਨੂੰ ਤੁਹਾਡੇ ਮੰਚ ਤੋਂ ਕਿੰਨਾ ਸੁਣਨਾ ਪੈਂਦਾ ਹੈ, ਠੀਕ ਹੈ ਨਾ? ਸੋ ਮੈਂ ਫਿਰ ਦੁਬਾਰਾ ਕਹਿਣਾ, ਉਹ ਘਟਨਾ ਜਿਹੜੀ ਨਹੀਂ ਹੋਣੀ ਚਾਹੀਦੀ ਸੀ, ਦੁਖਦ ਸੀ ਤੇ ਨਿੰਦਣਯੋਗ ਹੈ। ਤੇ ਜਿਹਨੇ ਜਿਹਨੇ ਵੀ ਇਹ ਕੰਮ ਕੀਤਾ, ਜੇ ਕੋਈ ਸਾਨੂੰ ਇਹ ਪਤਾ ਲੱਗ ਗਿਆ ਕਿ ਸਾਡੀ ਪਾਰਟੀ ਦਾ ਕੋਈ ਸੀ ਜਿਹਨੇ ਕੋਈ, ਅਸੀਂ ਉਹਤੇ ਕਾਰਵਾਈ ਵੀ ਕਰਾਂਗੇ, ਕਾਰਵਾਈ ਵੀ ਕਰਾਂਗੇ। ਹੁਣ ਮੈਂ ਜਿਹੜੀ ਗੱਲ ਤੇ ਆਉਣ ਲੱਗਿਆ, ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਪੀਏਸੀ, ਪੰਜਾਬ ਦੇ ਲੱਖਾਂ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਦੇ ਚਿਹਰੇ ਵਜੋਂ ਪੇਸ਼ ਹੋ ਸਕਦਾ, ਮੇਰੇ ਤੇ ਯਕੀਨ ਕੀਤਾ। ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਇੱਕ ਸਰਕਾਰੀ ਸਕੂਲ 'ਚ ਪੜ੍ਹੇ ਇੱਕ ਮੁੰਡੇ ਲਈ ਇਹ ਬਹੁਤ ਵੱਡੀ ਗੱਲ ਹੈ। ਇਸੇ ਕਰਕੇ ਮੈਂ ਉਸ ਦਿਨ ਭਾਵੁਕ ਵੀ ਹੋ ਗਿਆ ਸੀ। ਔਰ ਇਹ ਕੰਮ ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਹੈ, ਨਹੀਂ ਤਾਂ ਦੂਜੀਆਂ ਪਾਰਟੀਆਂ ਭਾਈ ਭਤੀਜਾਵਾਦ ਹੀ ਨਹੀਂ ਮੁੱਕਦਾ, ਇਹਦਾ ਬਾਪੂ, ਇਹਦਾ ਚਾਚਾ, ਆਹ ਲੈ ਲਓ, ਆਹ ਮੁੱਖ ਮੰਤਰੀ, ਉਹ ਮੁੱਖ ਮੰਤਰੀ। ਸੋ ਇਹ ਮੇਰੇ ਤੇ ਜੋ ਜ਼ਿੰਮੇਵਾਰੀ ਵਧੀ ਹੈ ਤਾਂ ਮੇਰਾ ਹੌਸਲਾ ਵੀ ਨਾਲ ਨਾਲ ਡਬਲ ਹੋਇਆ। ਤੁਸੀਂ ਫਰੰਟ ਪੇਜ ਛਾਪੇ, ਤੁਸੀਂ ਇੰਟਰਵਿਊਜ਼ ਕੀਤੀਆਂ, ਕਿਸੇ ਨੂੰ ਅਸੀਂ ਮਨਾ ਨਹੀਂ ਕੀਤਾ। ਅੱਜ ਵੀ ਤੁਹਾਡੇ ਸਾਰਿਆਂ ਸਾਹਮਣੇ ਬੈਠੇ ਹਾਂ। ਹੁਣ ਅਸੀਂ ਅੱਜ ਇੱਕ ਸਲੋਗਨ ਤੁਸੀਂ ਪਿੱਛੇ ਲਿਖਿਆ ਹੋਇਆ, ਆਹ ਫੋਟੋ ਲੈ ਲਓ। ਹੁਣ ਨਹੀਂ ਖਾਵਾਂਗੇ ਧੋਖਾ, ਕੇਜਰੀਵਾਲ ਤੇ ਭਗਵੰਤ ਮਾਨ ਨੂੰ ਦੇਵਾਂਗੇ ਮੌਕਾ। ਲਓ, ਹੁਣ ਨਹੀਂ ਖਾਵਾਂਗੇ ਧੋਖਾ, ਕੇਜਰੀਵਾਲ ਤੇ ਭਗਵੰਤ ਮਾਨ ਨੂੰ ਦੇਵਾਂਗੇ ਇੱਕ ਮੌਕਾ। ਆ ਦੇਖ ਲਓ। ਮੈਨੂੰ ਖੁਸ਼ੀ ਹੈ ਕਿ ਤੁਹਾਡੇ ਮੂੰਹ ਤੇ ਹੁਣ ਸਮਾਈਲ, ਕਿਉਂਕਿ ਲੋਕ ਧੋਖੇ ਖਾ ਚੁੱਕੇ ਨੇ, ਬਹੁਤ ਜ਼ਿਆਦਾ ਧੋਖੇ ਖਾ ਚੁੱਕੇ ਨੇ। ਪਹਿਲੇ ਤੋਂ ਧੋਖਾ ਖਾ ਕੇ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਉਦੋਂ ਵੱਧ ਧੋਖਾ ਤੇ ਉਦੋਂ ਵੱਧ ਦੁਖੀ ਹੋ ਕੇ ਫੇਰ ਪਹਿਲੇ ਕੋਲੇ। ਕੋਈ ਆਪਸ਼ਨ ਹੀ ਹੈ ਨਹੀਂ ਸੀ। ਹੁਣ ਆਪਸ਼ਨ ਤੀਜੀ ਮਿਲ ਗਈ ਝਾੜੂ ਦੇ ਰੂਪ ਚ, ਆਮ ਆਦਮੀ ਪਾਰਟੀ। ਹੁਣ ਲੋਕਾਂ ਨੇ ਮਨ ਬਣਾ ਲਿਆ, ਇਸ ਵਾਰ ਉਹਨਾਂ ਨੂੰ ਦੇਖਾਂਗੇ। ਦਿੱਲੀ ਇੱਥੋਂ 300 ਕਿਲੋਮੀਟਰ ਹੈ ਤੁਹਾਡੇ ਕੋਲੋਂ। 300 ਕਿਲੋਮੀਟਰ ਦੂਰ ਵਾਲਾ ਮਾਡਲ ਜਿਹੜਾ ਹੈ, ਉਹ ਅੱਖਾਂ ਤੋਂ ਲੁਕਿਆ ਨਹੀਂ ਹੁੰਦਾ। ਜਦੋਂ ਮਰਜ਼ੀ ਜਾ ਕੇ ਦੇਖ ਸਕਦੇ ਹੋ। ਅਕਸਰ ਤੁਸੀਂ ਵੀ ਦਿੱਲੀ ਜਾਂਦੇ ਰਹਿੰਦੇ ਹੋ, ਰਿਸ਼ਤੇਦਾਰ, ਦੋਸਤ, ਮਿੱਤਰ ਹੈਗੇ ਨੇ ਉੱਥੇ। ਤਾਂ ਅਸੀਂ ਕੋਈ ਝੂਠਾ ਮਾਡਲ ਨਹੀਂ ਪੇਸ਼ ਕਰ ਰਹੇ। ਅਸੀਂ ਦਿੱਲੀ ਦੇ ਮਾਡਲ ਨੂੰ ਪੰਜਾਬ 'ਚ, ਪੰਜਾਬ ਦੇ ਮਾਡਲ ਨੂੰ ਬਹੁਤ ਵੱਡਾ ਬਣਾ ਕੇ ਦੁਨੀਆ 'ਚ ਲੈ ਕੇ ਜਾਣਾ ਚਾਹੁੰਦੇ ਹਾਂ।
ਸੋ ਜਿੰਨੇ ਧੋਖੇ ਹੁਣ ਤੱਕ ਖਾ ਲਏ, ਜਿੰਨੇ ਧੋਖੇਬਾਜ਼ ਲੀਡਰ ਹੁਣ ਤੱਕ ਉਹਨਾਂ ਨੇ ਦੇਖ ਲਏ, ਹੁਣ ਉਹਨਾਂ ਤੋਂ ਉਹਨਾਂ ਨੇ ਲੋਕਾਂ ਨੇ ਕਿਨਾਰਾ ਕਰ ਲਿਆ ਤੇ ਲੋਕ ਇੱਕ ਨਵੀਂ ਕਹਾਣੀ, ਪੰਜਾਬ ਦੇ ਲੋਕ ਇੱਕ ਨਵੀਂ ਕਹਾਣੀ ਲਿਖਣ ਨੂੰ ਤਿਆਰ ਬੈਠੇ ਨੇ 20 ਫਰਵਰੀ ਨੂੰ, ਤੇ 10 ਮਾਰਚ ਨੂੰ ਉਹਦੇ ਰਿਜ਼ਲਟ ਆ ਜਾਣਗੇ। ਤੁਹਾਡੇ ਜ਼ਰੀਏ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਤਕਦੀਰ ਬਦਲਣੀ ਹੈ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਤੇ ਪੰਜਾਬ ਦੀ, ਤਾਂ 20 ਤਰੀਕ ਨੂੰ VOTING machine ਵਾਲਾ ਬਟਨ ਬਦਲ ਲਓ। ਹੁਣ ਤੱਕ ਪੰਜਿਆਂ ਤੱਕੜੀਆਂ 'ਚ ਫਸੇ ਰਹੇ, ਝਾੜੂ ਵਾਲਾ ਬਟਨ ਦੱਬੋ, ਸਫਾਈ ਕਰੂਗਾ। ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਹੈ। ਬਾਕੀ ਸਾਡੇ ਵੱਲੋਂ ਮਿਹਨਤ ਵਿੱਚ ਕੋਈ ਕਮੀ ਨਹੀਂ ਰਹੂਗੀ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਔਰ ਜਨਤੰਤਰ ਦੇ ਵਿੱਚ, ਲੋਕਤੰਤਰ ਦੇ ਵਿੱਚ ਮਾਲਕ ਲੋਕ ਨੇ। ਕੋਈ ਬੰਦਾ ਕਹੀ ਜਾਵੇ ਇਹ ਸੀਟ ਹੌਟ ਹੈ, ਇਹ ਤਾਂ ਇੱਥੋਂ ਜਿੱਤਿਆ ਹੀ ਪਿਆ, ਆਹ ਤਾਂ ਇੱਥੋਂ ਹਾਰੂਗਾ ਹੀ ਹਾਰੂਗਾ, ਨਾ, ਪਬਲਿਕ ਹੈ, ਸਭ ਜਾਣਦੀ ਹੈ, ਉਹਨਾਂ ਦਾ ਕੋਈ ਪਤਾ ਨਹੀਂ ਕਿਹੜਾ ਮੂਡ ਬਣਾਈ ਬੈਠੇ ਨੇ। ਸੋ ਧੂਰੀ ਨੂੰ ਮੈਂ ਕੋਈ ਸੇਫ ਸੀਟ ਨਹੀਂ ਮੰਨਦਾ, ਮੈਂ ਮਿਹਨਤ ਕਰੂੰਗਾ। ਜਿੰਨਾ ਚਿਰ ਰਿਬਨ ਨੂੰ ਟੱਚ ਨਹੀਂ ਕਰਦੇ, ਓਨਾ ਚਿਰ ਰੇਸ ਖਤਮ ਨਹੀਂ ਹੁੰਦੀ। ਸੋ ਜਿੱਥੇ ਵੀ ਮੇਰੀ ਡਿਊਟੀ ਲੱਗੂ, ਅੱਜ ਮੈਂ ਨਕੋਦਰ ਜਾ ਕੇ ਆਇਆ, ਤੁਹਾਡੇ ਕੋਲੇ ਬੈਠੇ ਆ, ਜਿੱਥੇ ਵੀ ਡਿਊਟੀ ਲੱਗੂਗੀ ਮੈਂ ਜਾਊਂਗਾ। ਮੈਂ ਪਾਰਟੀ ਦਾ ਪ੍ਰਧਾਨ ਹਾਂ, ਮੇਰੇ ਚਿਹਰੇ ਤੇ ਇਲੈਕਸ਼ਨ ਲੜੀ ਜਾ ਰਹੀ ਹੈ। ਹਿੰਦੀ ਚ ਕਹੀਏ ਤਾਂ जो कप्तान होता है, मैच हारे या जीते, अगर मैच जीत गए तालियां भी कप्तान की और मैच हार गए तो गालियां भी कप्तान की। तो तालियां और गालियां सब मेरी हैं। किसी भी जगह पर कमी रही, कोई सीट हारी या प्रचार की कमी रही, तो वो जिम्मेदारी मेरी है। तो मैं जिम्मेदारी उसको समझता हूं। लोगों ने भी जिम्मेदारी दी है कि भगवंत मान चलो आगे लगो। और दूसरी तरफ से नफरत के बीज बोने वाली पार्टियां हैं, ਦੂਜੇ ਪਾਸੇ ਬੇਅਦਬੀ ਤੇ ਨਸ਼ਿਆਂ ਨਾਲ ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਪਾਰਟੀਆਂ ਨੇ, ਦੂਜੇ ਪਾਸੇ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਮੁੱਕਰਨ ਵਾਲੀਆਂ ਪਾਰਟੀਆਂ ਨੇ, ਤੇ ਇਧਰਲੇ ਪਾਸੇ ਇੱਕ ਜੋੜੀ ਹੈ। ਇਹ ਜੋੜੀਆਂ ਦਾ ਮੁਕਾਬਲਾ ਹੁਣ। ਇੱਕ ਜੋੜੀ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ, ਇੱਕ ਦੂਜੇ ਨੂੰ ਛੋਟੇ ਵੱਡੇ ਭਾਈ ਮੰਨਦੇ ਆ, ਪਿਆਰ ਮੁਹੱਬਤ ਨਾਲ ਰਹਿੰਦੇ ਆ, ਤੇ ਜਿਹੜੇ ਪਰਿਵਾਰ ਦੇ ਵਿੱਚ ਛੋਟੇ ਵੱਡੇ ਭਾਈ ਪਿਆਰ ਮੁਹੱਬਤ ਨਾਲ ਰਹਿੰਦੇ ਹੋਣ, ਉਸ ਪਰਿਵਾਰ 'ਚ ਬਰਕਤ ਹੁੰਦੀ ਹੈ, ਤੇ ਜਿਹੜੇ ਪਰਿਵਾਰ 'ਚ ਲੜਾਈਆਂ ਹੋਣ, ਉਹ ਘਰ ਬਰਬਾਦ ਹੋ ਜਾਂਦਾ ਹੈ। ਦੂਜੇ ਪਾਸੇ ਜੋੜੀ ਹੈ ਸਿੱਧੂ ਤੇ ਚੰਨੀ ਦੀ, ਉਹ ਐਦਾਂ ਨੇ, ਚੰਨੀ ਕੁਝ ਹੋਰ ਕਹਿੰਦਾ, ਸਿੱਧੂ ਕੁਝ ਹੋਰ ਕਹਿੰਦਾ। ਉਹ ਕਹਿੰਦਾ ਸਾਡੀ ਡਬਲ ਇੰਜਨ ਹੈ, ਸਾਡੇ ਵਾਲਾ ਵੀ ਡਬਲ ਇੰਜਨ ਹੈ। ਡਬਲ ਇੰਜਨ ਸਾਡੇ ਵਾਲੇ ਇੱਕੋ ਟਰੈਕ ਤੇ ਇੱਕ ਪਾਸੇ ਨੂੰ ਹੀ ਚੱਲ ਰਹੇ ਨੇ, ਤੇ ਕਾਂਗਰਸ ਵਾਲੇ ਜਿਹੜੇ ਇੰਜਨ ਨੇ, ਚਾਰ ਪੰਜ ਇੰਜਨ ਨੇ ਉਹਨਾਂ ਦੇ, ਉਹ ਇੱਕ ਦੂਜੇ ਵੱਲ ਨੂੰ ਚੱਲੇ ਹੋਏ ਨੇ, ਕੋਈ ਕਿਸੇ ਨੂੰ ਵੱਜਿਆ, ਕੋਈ ਕਿਸੇ 'ਚ ਵੱਜਿਆ। ਉਹਨਾਂ ਨੂੰ ਇਹ ਨਹੀਂ ਪਤਾ ਕਾਂਟਾ ਕਦੋਂ ਬਦਲਣਾ, ਕੀ ਕਰਨਾ। ਸੋ ਤੁਹਾਡੇ ਸਵਾਲਾਂ ਦਾ ਮੈਂ welcome ਕਰੂੰਗਾ।
ਸਰ, ਕੇਜਰੀਵਾਲ ਸਾਹਿਬ ਨੇ ਜਿੱਦਣ ਤੁਹਾਨੂੰ ਸੀਐਮ ਐਲਾਨਿਆ, ਉਸ ਦਿਨ ਕਿਹਾ ਵੀ ਇੰਨੇ ਲੱਖ ਕਾਲ ਆਏ, ਤੇ ਤੁਸੀਂ ਧੰਨਵਾਦ ਵੋਟਰਾਂ ਦਾ ਤਾਂ ਕੀਤਾ ਨਹੀਂ ਜਾਂ ਉਹਨਾਂ ਲੋਕਾਂ ਦਾ ਤਾਂ ਕੀਤਾ ਨਹੀਂ ਵੀ ਜਿਨ੍ਹਾਂ ਨੇ ਫੋਨ ਕੀਤੇ। ਤੁਸੀਂ ਤਾਂ ਸਿਰਫ ਕੇਜਰੀਵਾਲ ਨੂੰ ਹੀ ਕਹੀ ਜਾਂਦੇ ਹੋ ਵੀ ਉਹਨਾਂ ਨੇ ਮੈਨੂੰ ਮੌਕਾ ਦਿੱਤਾ।
ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਕਿ ਸਭ ਤੋਂ ਪਹਿਲਾਂ ਜਨਤਾ ਦਾ ਧੰਨਵਾਦ, ਔਰ ਸਭ ਤੋਂ ਵੱਡੀ ਗੱਲ ਇਹ ਕਿ ਪਹਿਲੀ ਵਾਰ ਲੋਕਾਂ ਨੂੰ ਮਾਣ ਮਹਿਸੂਸ ਹੋਇਆ ਕਿ ਸਾਨੂੰ ਵੀ ਕੁਝ ਪੁੱਛਿਆ ਜਾ ਰਿਹਾ ਹੈ। ਅਮਰੀਕਾ ਦੇ ਵਿੱਚ ਤਾਂ ਸਿੱਧੀ VOTING ਹੁੰਦੀ ਹੈ ਆਪਦੇ ਪ੍ਰੈਜ਼ੀਡੈਂਟ ਨੂੰ ਚੁਣਨ ਦੀ, ਇੱਥੇ ਮੁੱਖ ਮੰਤਰੀ ਚੁਣਨ ਦੀ ਤਾਂ ਕੋਈ VOTING ਨਹੀਂ ਹੁੰਦੀ। ਅਸੀਂ ਉਹਨਾਂ ਨੂੰ ਕਿਹਾ, ਭਾਵੇਂ ਇਨਡਾਇਰੈਕਟਲੀ ਹੋ, ਤੁਸੀਂ ਸਾਨੂੰ ਦੱਸੋ ਕੌਣ। 3.3% ਨੇ ਨਵਜੋਤ ਸਿੱਧੂ ਵੀ ਕਿਹਾ। ਸੋ ਇਸ ਇੱਕੋ ਹੀ ਇੱਕ ਕਾਊਂਟਰ ਤੇ ਲੋਕਾਂ ਨੂੰ ਮਾਣ ਮਹਿਸੂਸ ਹੋਇਆ, ਮੇਰੀ ਜ਼ਿੰਮੇਵਾਰੀ ਹੋਰ ਵਧੀ, ਨਾਲ ਹੌਸਲਾ ਹੋਰ ਵਧਿਆ ਜੀ।
वीडियो जारी किया है। वीडियो जारी करके ये कहा कि 23 लाख जो वोटिंग का दावा केजरीवाल साहब कर रहे हैं आपको सीएम कैंडिडेट को लेके, उतनी वोटिंग एक नंबर पर हो ही नहीं सकती, ये फ्रॉड है आम आदमी पार्टी का।
सर, कांग्रेस 10 मार्च को भी यही बयान देगी कि जितनी वोट आम आदमी को पड़ी है, इतनी पड़ नहीं सकती थी, ये भी फ्रॉड है।
ये क्या एक नंबर पे वाकई में इतनी वोटिंग?
बिल्कुल, वोटिंग 4 दिन दिए, 4 दिन में उतनी वोटिंग आई, उसमें से मैंने 100%, हम 98%, 99% क्यों, 93.3% मेरा नाम, अरविंद केजरीवाल का भी नाम था, वो वोट हमने इनवैलिड कर दिए। हाँ, नवजोत सिद्धू का नाम था 3.3% में, और किसी का नहीं था।
ਮਾਨ ਸਾਹਿਬ, ਇੱਕ ਜਿਹੜਾ ਕੇਂਦਰ ਸਰਕਾਰ ਨੇ ਅਮਰ ਜਵਾਨ ਜੋਤੀ ਜਿਹੜੀ ਹੈ ਉਹ ਬੁਝਾ ਦਿੱਤੀ ਹੈ ਪਹਿਲੀ ਵਾਰੀ। ਫਿਰ ਇੱਕ ਜਿਹੜੀ ਟਿਊਨ ਹੈਗੀ ਆ ਰਿਟਰੀਟ ਦੇ ਵਿੱਚ ਵੱਜਦੀ, ਅਬਾਈਡ ਵਿਦ ਮੀ, ਉਹ ਵੀ ਐਤਕੀ ਜਿਹੜੀ ਨਹੀਂ ਵੱਜ ਰਹੀ, ਜਿਹੜੀ ਕਿ ਕਹਿੰਦੇ ਮਹਾਤਮਾ ਗਾਂਧੀ ਦੀ ਫੇਵਰੇਟ। ਠੀਕ ਹੈ, ਫਿਰ ਰਿਟਰੀਟ ਦਾ ਪਰੇਡ ਦਾ ਟਾਈਮ ਵੀ ਚੇਂਜ ਕੀਤਾ। ਕੀ ਲੱਗਦੀ ਹੈ ਕੇਂਦਰ ਸਰਕਾਰ ਦੀਆਂ ਇੰਟੈਂਸ਼ਨਸ ਤੁਹਾਨੂੰ?
ਦੇਖੋ, ਜੋ ਨਫ਼ਰਤ ਦੀ ਰਾਜਨੀਤੀ ਕੇਂਦਰ ਸਰਕਾਰ ਕਰਦੀ ਹੈ, ਉਹ ਗਲਤ ਹੈ। ਸੋਸ਼ਲ ਬੌਂਡਿੰਗ ਭਾਵੇਂ ਪੰਜਾਬ ਦੀ ਹੋਵੇ, ਭਾਈਚਾਰਕ ਸਾਂਝ ਭਾਵੇਂ ਦੇਸ਼ ਦੀ ਹੋਵੇ, ਉਹ ਹਮੇਸ਼ਾ ਇਲੈਕਸ਼ਨਾਂ ਦੇ ਨੇੜੇ ਆ ਕੇ ਇਹੋ ਜਿਹਾ ਕੁਝ ਕਰਦੇ ਨੇ ਜਿਹਦੇ ਨਾਲ ਭਾਈਚਾਰਕ ਸਾਂਝ ਦੇ ਵਿੱਚ ਤਰੇੜਾਂ ਪੈਣ। ਰਾਹਤ ਇੰਦੌਰੀ ਦਾ ਇੱਕ ਸ਼ੇਰ ਹੈ, "सरहद पर तनाव है क्या, सरहद पर तनाव है क्या, पता करो देश में चुनाव है क्या।" तो ये तनाव की राजनीति करते हैं, ये निंदनीय है।
खंडनीय है और ऐसा नहीं होना चाहिए। अमर शहीद जो जिसके सामने अमर लग गया, वो तो मरेगा ही नहीं कभी। उसकी ज्योति बुझा के क्या आपको उसको उसको मार दो? नो। जो शहीद है वो अमर है, जिन्होंने देश की रक्षा की, देश की आजादी के लिए लड़ाई लड़ी, वो कभी हमारे दिलों से हट नहीं सकते।
ਚੰਨੀ ਤੇ ਈਡੀ ਦੀ ਰੇਡ ਨੂੰ ਕਿਵੇਂ ਦੇਖਦੇ ਹੋ ਤੁਸੀਂ? ਪਲੱਸ ਕੇਜਰੀਵਾਲ ਹੋਰਾਂ ਵੱਲੋਂ ਵੀ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸਤਿੰਦਰ ਜੈਨ ਦੇ ਉੱਪਰ ਵੀ ਛਾਪਾ ਹੋ ਸਕਦਾ ਹੈ।
ਦੇਖੋ, ਚੰਨੀ ਸਾਹਿਬ ਤੇ ਈਡੀ ਦੀ ਰੇਡ ਹੋਈ ਤਾਂ ਚੰਨੀ ਸਾਹਿਬ ਅਗਲੇ ਦਿਨ ਬਾਹਰ ਆ ਗਏ, ਇਹ ਤਾਂ ਜੀ ਬੀਜੇਪੀ ਤੇ ਆਮ ਆਦਮੀ ਪਾਰਟੀ ਮਿਲੀ ਹੋਈ ਹੈ, ਇਹ ਤਾਂ ਜੀ ਮੇਰੇ ਘਰੇ ਥੋੜੀ ਆਏ ਨੇ, ਇਹ ਤਾਂ ਮੇਰਾ ਸਾਲੀ ਦਾ ਮੁੰਡਾ ਸੀ, ਉਹਦੇ ਘਰੋਂ ਲੱਭਿਆ। ਨਾਲ ਇਹ ਵੀ ਕਹਿਤਾ, ਕਈ ਵਾਰੀ ਪਰਮਾਤਮਾ ਜਿਹੜਾ ਨਾ ਜ਼ੁਬਾਨ ਤੇ ਸੱਚ ਲੈ ਆਉਂਦਾ, ਸਰਸਵਤੀ ਬੈਠੀ ਹੁੰਦੀ ਹੈ ਕਈ ਵਾਰੀ, ਕਹਿੰਦਾ ਇੱਕ ਮੈਥੋਂ ਗਲਤੀ ਹੋ ਗਈ, ਰਿਸ਼ਤੇਦਾਰਾਂ ਤੇ ਕੰਟਰੋਲ ਨਹੀਂ ਰੱਖਿਆ ਗਿਆ। ਸਭ ਜੇ ਤੁਸੀਂ ਚਾਰ ਰਿਸ਼ਤੇਦਾਰਾਂ ਤੇ ਕੰਟਰੋਲ ਨਹੀਂ ਰੱਖ ਸਕਦੇ, ਤੁਸੀਂ ਪੰਜਾਬ ਤੇ ਕੰਟਰੋਲ ਕਿਵੇਂ ਕਰੋਗੇ? ਤੇ 10 ਕਰੋੜ ਰੁਪਈਆ ਮੈਨੂੰ ਤਾਂ ਕੋਈ ਮੇਰੇ ਰਿਸ਼ਤੇਦਾਰ ਨੂੰ, ਮੇਰੇ ਭਾਣਜੇ ਨੂੰ ਜਾਂ ਮੇਰੇ ਭਤੀਜੇ ਨੂੰ ਤਾਂ ਕੋਈ ਦੇ ਕੇ ਨਹੀਂ ਗਿਆ ਵੀ ਆਹ ਮੇਰੇ ਕੋਲ 10 ਕਰੋੜ ਰੁਪਈਆ ਪਿਆ, ਇਨਾਮ ਦੇ ਦਿੰਦੇ ਆ, ਤੇਰਾ ਮਾਸੜ ਜਾਂ ਤੇਰਾ ਫੁੱਫੜ ਮੁੱਖ ਮੰਤਰੀ ਬਣ ਗਿਆ। ਕਿਸੇ ਗਲਤ ਕੰਮ ਵਾਸਤੇ ਦਿੱਤਾ ਹੋਊ? ਚੰਨੀ ਸਾਹਿਬ ਇਹ ਦੱਸ ਦੇਣ ਉਹ 10 ਕਰੋੜ ਨਾਲ ਕੀ ਕੰਮ ਕੀਤਾ ਹੈ। ਚੰਨੀ ਸਾਹਿਬ ਇਹ ਦੱਸ ਦੇਣ ਉਹ 10 ਕਰੋੜ ਕਿੱਥੇ ਕਿੱਥੇ ਸਾਈਨ ਕਰਾਏ ਨੇ ਉਸ 10 ਕਰੋੜ ਨਾਲ।
ਮਾਨ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਵੀ, ਮਾਨ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਰਿਪੋਰਟ ਪੇਸ਼ ਕੀਤੀ ਗਈ ਸੀ ਉਹਨਾਂ ਦੇ ਟੈਨਿਓਰ ਦੇ ਵਿੱਚ, ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਵੀ ਨਾਮ ਸੀ ਮਾਈਨਿੰਗ ਦੇ।
ਹਾਂ, ਫਿਰ ਨਾਲ ਇਹ ਵੀ ਕਹਿੰਦੇ ਨੇ ਕਿ ਮੈਂ ਸੋਨੀਆ ਗਾਂਧੀ ਨੇ ਮੈਨੂੰ ਫੋਨ ਕੀਤਾ ਕਿ ਮੈਂ ਸੁਣਿਆ ਕਿ ਪੰਜਾਬ ਦੇ ਵਿੱਚ ਮਾਈਨਿੰਗ ਹੋ ਰਹੀ ਹੈ। ਕਹਿੰਦਾ ਕੈਪਟਨ ਸਾਹਿਬ ਕਹਿੰਦੇ ਹਾਂਜੀ, ਤੋ ਫਿਰ ਕਾਰਵਾਈ ਕਰੋ। ਕਹਿੰਦਾ ਕਿਹਦੇ ਕਿਹਦੇ ਕਰਾਂ, ਸਾਰੇ ਹੀ ਨੇ। ਇਹ ਕੈਪਟਨ ਨੇ ਕਿਹਾ।
44 ਬੰਦੇ ਲਿਸਟ।
ਹਾਂ, ਕਿੰਨੇ ਦੀ?
44।
ਦੇਖੋ, ਪਹਿਲਾਂ ਅਲੀ ਬਾਬਾ 40 ਚੋਰ ਸੁਣਦੇ ਸੀ, ਹੁਣ ਚਾਰ ਵੱਧ ਗਏ ਨਾ। ਹੁਣ ਕੀ ਕੀਤਾ? ਅਲੀ ਬਾਬਾ ਲਾਤਾ, ਉਹ 44 ਉਧਰ ਹੀ ਨੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇੱਕ ਕਾਨੂੰਨੀ ਕਮੇਟੀ ਬਣੀ ਹੋਈ ਹੈ। ਅਸੀਂ ਪਹਿਲਾਂ ਵੀ ਜਦੋਂ ਉਹਨਾਂ ਨੂੰ ਅੰਮ੍ਰਿਤਸਰ ਸ਼ਿਫਟ ਕਰਨਾ ਸੀ, ਸਾਨੂੰ ਕੋਈ ਇਸ ਤਰ੍ਹਾਂ ਦੀ ਅਸੀਂ ਕੋਈ ਨਿੱਜੀ ਜਾਂ ਪਰਸਨਲ ਜਾਂ ਕਾਨੂੰਨੀ ਕਮੇਟੀ ਜਦੋਂ ਹੀ ਰਿਪੋਰਟ ਦੇ ਦੂਗੀ, ਚਾਹੇ ਉਹ 5 ਦਿਨ ਨੂੰ ਆ ਜੇ, ਮਹੀਨੇ ਨੂੰ ਆ ਜੇ, ਸਾਡੇ ਵੱਲੋਂ ਉਸ ਕਮੇਟੀ ਦੀ ਰਿਪੋਰਟ ਦੇ ਥੱਲੇ ਸਾਈਨ ਕਰ।
ਮਾਨ ਸਾਹਿਬ,
ਹਾਂਜੀ ਹਾਂਜੀ, ਮੈਂ ਉਹ ਹੋ ਜਾਊਗਾ।
ਨਹੀਂ ਨਹੀਂ ਨਹੀਂ।
ਉਹਦਾ ਨਾਮ ਆ ਸਸਪੈਂਸ।
ਨਹੀਂ, ਕਿੱਦਾਂ?
ਸਵਾਲ ਇਹ ਆ that road was headed by Mr. Satyendar Jain, Home Minister of Delhi government.
ਨਹੀਂ, ਸਾਡੀ
ਉਸ SRB ਨੇ, ਜਿਹੜੀ ਤੁਸੀਂ ਕਮੇਟੀ ਗਏ, ਇੱਕ ਵਾਰੀ 19 ਚ ਰਿਜੈਕਟ ਕੀਤੀ, ਤਿੰਨ ਵਾਰ 20 ਚ ਰਿਜੈਕਟ ਕੀਤੀ। ਇੱਕ ਮਿੰਟ, ਉਹ ਜਿਹੜੀ ਲਾਸਟ ਰਿਜੈਕਸ਼ਨ ਆ, ਉਹ ਦਸੰਬਰ 20 ਦੀ ਹੈ। ਮਤਲਬ ਉਹ ਆਪ ਗਵਰਨਮੈਂਟ ਦੀ ਕਮੇਟੀ ਨੇ ਰਿਲੀਜ਼ ਕੀਤੀ।
ਨਹੀਂ, ਪਹਿਲਾਂ ਐਲਜੀ ਫਿਰ ਬੁਲਾ ਲੈਂਦਾ ਉੱਥੇ, ਕਿਉਂਕਿ ਦਿੱਲੀ ਦੇ ਵਿੱਚ ਤੁਹਾਨੂੰ ਪਤਾ ਕਿ ਨਹੀਂ, ਐਲਜੀ ਫਿਰ ਰੋਕ ਲੈਂਦਾ, ਬੁਲਾ ਲੈਂਦਾ। ਅਸੀਂ ਜਦੋਂ ਹੀ ਸਾਡੇ ਕੋਲੇ ਕੋਰਸ ਕਮੇਟੀ ਦੀ ਰਿਪੋਰਟ ਆ ਗਈ, ਸਰ, ਆਰਗਿਊ ਨਾ।
ਸਵਾਲ ਤਾਂ ਪੂਰਾ ਸਵਾਲ ਤਾਂ ਪੂਰਾ ਹੋ ਗਿਆ।
ਮੈਂ ਜਵਾਬ ਦੇ
Once SRB has rejected it, LG ਕੋਲ ਤਾਂ ਫਾਈਲ ਨਹੀਂ ਜਾਣੀ।
ਦਿੱਲੀ ਦੀ ਜਿਹੜੀ ਗਵਰਨਮੈਂਟ ਹੈ, ਉਹਦੇ ਵਿੱਚ ਇੰਨੀਆਂ ਦਿੱਕਤਾਂ ਨੇ ਕਿ ਤੁਸੀਂ ਜੇ ਤੁਹਾਨੂੰ ਮੈਂ ਦਿਖਾ ਦਈਏ, ਉਹਨਾਂ ਨੇ ਤਾਂ ਲੋਕ ਸਭਾ ਦੇ ਵਿੱਚ ਇਹ ਵੀ ਪਾਸ ਕਰਾ ਲਿਆ ਕਿ ਐਲਜੀ ਮੀਨਸ ਗਵਰਨਮੈਂਟ, ਜੋ ਚੁਣੇ ਹੋਏ ਨੇ ਉਹ ਗਵਰਨਮੈਂਟ ਨਹੀਂ ਹੈਗੀ। ਪਰ ਸਾਡੇ ਕੋਲੇ ਜਦੋਂ ਹੀ ਰਿਪੋਰਟ ਆ ਗਈ, ਜਦੋਂ ਹੀ ਰਿਪੋਰਟ ਆ ਗਈ, ਇੱਕ ਇੱਕ ਮਹੀਨੇ ਦੇ ਵਿੱਚ ਆ ਜੇ, 15 ਦਿਨਾਂ ਚ ਆ ਜੇ, ਅਸੀਂ ਸਾਈਨ ਕਰ
ਮਾਨ ਸਾਹਿਬ, ਜਲੰਧਰ ਸੈਂਟਰਲ ਦੇ ਇਹ ਰਮਨ ਅਰੋੜਾ ਨੇ, ਉਹਨਾਂ ਨੇ ਲੇਡੀਜ਼ ਬਾਰੇ ਐਡਾ ਘਟੀਆ ਬਿਆਨ ਦਿੱਤਾ ਜਿਹੜਾ ਬੜਾ ਵਾਇਰਲ ਹੋ ਰਿਹਾ ਹੈ। ਉਹਦੇ ਬਾਰੇ ਅੱਜ ਤੱਕ ਆਮ ਆਦਮੀ ਪਾਰਟੀ ਨੇ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਤੁਹਾਡੇ ਵੱਲੋਂ ਕੀ?
ਮੇਰੇ ਕੋਲੇ ਹਜੇ ਇਨਫੋਰਮੇਸ਼ਨ
ਤੁਹਾਡੇ ਕੋਲ ਬੈਠੇ ਮਹਿਲਾ ਵਿੰਗ ਦੇ ਪ੍ਰਧਾਨ, ਪੁੱਛੋ ਇਹਨਾਂ ਨੂੰ। ਐਡਾ ਘਟੀਆ ਬਿਆਨ ਹੈ ਕਿ ਬੰਦਾ ਲੇਡੀਜ਼ ਦੇ ਵਿੱਚ ਬਿਆਨ ਬੋਲ ਨਹੀਂ ਸਕਦਾ, ਅਸੀਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੇ।
ਨਹੀਂ, ਅਸੀਂ ਕਾਰਵਾਈ, ਜੇ ਮੇਰੇ ਧਿਆਨ ਚ ਆ ਗਿਆ, ਮੈਂ ਅੱਜ ਹੀ ਗੱਲ ਹਾਂਜੀ। ਦੇਖੋ, ਮੁਹੰਮਦ ਮੁਸਤਫਾ ਨੇ ਜੋ ਬਿਆਨ ਦਿੱਤਾ, ਬੇਹੱਦ ਘਟੀਆ ਸ਼ਬਦਾਵਲੀ ਹੈ, ਬਲਕਿ ਨਫ਼ਰਤ ਵਾਲਾ ਬਿਆਨ ਹੈ। ਤੇ ਅੱਜ ਉਹ ਜਦੋਂ FIR ਹੋ ਗਈ, ਹੁਣ ਕਹਿੰਦੇ ਮੈਂ ਇਹਨਾਂ ਨੂੰ ਐ ਸਮਝਦਾ, ਉਹ ਸਮਝਦਾ। ਔਰ ਕਾਂਗਰਸ ਦੇ ਪ੍ਰਧਾਨ ਦੇ ਚੀਫ ਐਡਵਾਈਜ਼ਰ ਨੇ, not only advisor, ਜਦੋਂ ਉਹਨਾਂ ਨੂੰ ਐਡਵਾਈਜ਼ਰ ਬਣਾਇਆ ਸੀ ਨਵਜੋਤ ਸਿੱਧੂ ਨੇ, ਉਹਨੇ ਜਵਾਬ ਦਿੱਤਾ ਸੀ, ਫਿਰ ਕਿਹਾ ਮੈਨੂੰ ਚੀਫ ਐਡਵਾਈਜ਼ਰ ਬਣਾ। ਇਹਦਾ ਮਤਲਬ ਫਿਰ ਆਪਣਾ ਨਵਜੋਤ ਸਿੱਧੂ ਨੂੰ ਜਵਾਬ ਦੇਣਾ ਚਾਹੀਦਾ ਹੈ ਇਸ ਗੱਲ ਦਾ ਕਿ ਉਹ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਦੇ ਵਿੱਚ ਜਿਹੜਾ ਹੈ ਮੁੱਖ ਹੈ।
ਕੈਂਡੀਡੇਟ ਚੇਂਜ ਕਰੋਗੇ ਸੈਂਟਰ ਵਾਲੇ ਕਹਿੰਦਾ ਕੀ ਕਾਰਵਾਈ ਕਰੋਗੇ?
ਨਹੀਂ, ਮੈਂ ਅੱਜ ਹੀ ਪੁੱਛ ਕੇ ਡਿਸਕਸ ਕਰ, ਅੱਜ ਹੀ ਪੁੱਛ ਕੇ ਡਿਸਕਸ ਕਰ, ਅੱਜ ਹੀ ਪੁੱਛ ਕੇ ਡਿਸਕਸ।
ਇਹੋ ਜਿਹਾ ਕਿਹੜਾ ਤੁਹਾਡੇ ਕੋਲ ਅੰਮ੍ਰਿਤ ਆ ਜਿਹੜਾ ਅਦਰ ਪਾਰਟੀਆਂ ਦੇ ਵਿੱਚੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਨੁਮਾਇੰਦਾ ਤੁਸੀਂ ਉਮੀਦਵਾਰ ਉਤਾਰੇ ਆ, ਉਹ ਕਿਹੜਾ ਇਹੋ ਜਿਹਾ ਅੰਮ੍ਰਿਤ ਆ ਜਿਹੜਾ ਦੂਜੀਆਂ ਪਾਰਟੀਆਂ ਦੇ ਵਿੱਚੋਂ ਉਹ ਪਵਿੱਤਰ ਹੁੰਦੇ ਆ, ਉਹ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੁੰਦੇ ਆ, ਇਹੋ ਜਿਹਾ ਕਿਹੜਾ ਅੰਮ੍ਰਿਤ ਆ?
ਕੋਈ ਨਹੀਂ, ਸਰ। 34 ਪਰਚੇ ਕੇਜਰੀਵਾਲ ਤੇ ਨੇ। ਮੈਂ ਕੱਲ ਨੂੰ ਪਰਸੋਂ ਨੂੰ ਕਾਗਜ਼ ਭਰੂੰਗਾ। ਮੇਰੇ ਤੇ ਦੋ ਕ੍ਰਿਮੀਨਲ ਕੇਸ ਨੇ ਜੀ। ਮੇਰੇ ਤੇ ਚੰਡੀਗੜ੍ਹ ਦੇ ਵਿੱਚ ਧਰਨਾ ਕਿਉਂ ਦਿੱਤਾ? ਠੀਕ ਹੈ ਜੀ, ਕੱਲ ਸਾਨੂੰ ਈਸੀ ਦਾ ਨੋਟਿਸ ਆ ਗਿਆ। ਮੈਂ ਤਾਂ ਹੁਣ ਏਦਾਂ ਹੀ ਜਾਣਾ, ਮੈਂ ਜਾਵਾਂ ਤਾਂ ਲੋਕ ਇਕੱਠੇ ਹੋ ਜਾਂਦੇ ਨੇ। ਮੈਂ ਕੀ ਕਰਾਂ ਵੀ 10 ਰਹਿਣ ਮੇਰੇ ਨਾਲ, 50 ਰਹਿਣ, 200 ਰਹਿਣ।
ਨਹੀਂ, ਅਦਰ ਪਾਰਟੀਆਂ ਦੇ ਵਿੱਚੋਂ ਜਿਹੜੇ ਉਹ ਜਦੋਂ ਦੂਜੀਆਂ ਪਾਰਟੀਆਂ ਹੁੰਦੇ ਆ।
ਹੈਗਾ, ਹੈਗਾ, ਹੈਗਾ। ਬੇਰੁਜ਼ਗਾਰੀ ਮੇਨ ਮੁੱਦਾ, ਕਿਉਂਕਿ ਬੇਰੁਜ਼ਗਾਰ, ਵਿਹਲਾ ਮਨ ਸ਼ੈਤਾਨੀ ਦਾ ਘਰ। ਕੱਲਾ ਇੱਕ ਨਹੀਂ ਜੀ, ਕੱਲਾ ਇੱਕ ਨਹੀਂ ਜੀ, ਪੂਰਾ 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 ਮਾਫੀਆ ਹੈ। ਮੰਤਰੀ ਹੋਵੇ, ਸੰਤਰੀ ਹੋਵੇ, ਸਾਡੀ ਸਰਕਾਰ ਆ ਗਈ, ਕਾਰਵਾਈ ਹੋਊਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਕੋਈ ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਇਸ ਕੰਮ ਦੇ ਵਿੱਚ ਅਸੀਂ ਲੋਕਾਂ ਤੋਂ ਸਹਿਯੋਗ ਮੰਗਾਂਗੇ, ਕੱਲੇ ਕੱਲੇ ਘਰ ਦਾ ਕੁੰਡਾ ਖੜਕਾਵਾਂਗੇ। ਧੰਨਵਾਦ।